ਹੀਰ ਕੈਦੋਂ ਦੀ ਕੁੱਟਮਾਰ ਕਰਕੇ ਉਹ ਤੋਂ ਚੂਰੀ ਖੋਹ ਕੇ ਵਾਪਸ ਰਾਂਝੇ ਕੋਲ ਜਾਂਦੀ ਹੈ ਤੇ ਉੱਥੇ ਇਸ ਗੱਲ ਦਾ ਫਿਕਰ ਵੀ ਕਰਦੀ ਹੈ ਕਿ ਗੱਲ ਪਰਦਿਓਂ ਬਾਹਰ ਨਿਕਲ ਗਈ, ਤੇ ਨਾਲ ਉਹਨੂੰ ਪਛਤਾਵਾ ਵੀ ਹੈ ਕਿ ਉਹ ਪਾਣੀ ਲੈਣ ਕਿਉਂ ਚਲੀ ਗਈ, ਤੇ ਨਾਲ ਹੀ ਰਾਂਝੇ ਨੂੰ ਪਛਤਾਵਾ ਕਰਦਿਆਂ ਇੱਕ ਮਿੱਠਾ ਜਿਹਾ ਉਲਾਂਭਾ ਦਿੰਦੀ ਹੈ ਕਿ ਤੂੰ ਉਹਨੂੰ ਚੂਰੀ ਦੇ ਕੇ ਕਿਉਂ ਤੋਰਤਾ, ਕੋਲ ਹੀ ਬਿਠਾਉਣਾ ਸੀ, ਫਿਰ ਵੇਖਦੀ ਕੀ ਬਣਦਾ। ਇਸ ਬਿਰਤਾਂਤ ਨੂੰ ਸੂਬਾ ਸਿੰਘ ਇਉਂ ਬਿਆਨ ਕਰਦੇ ਨੇ।
ਚੂਰੀ ਕੱਤ ਕੇ ਪੱਲਿਓਂ ਵਿੱਚ ਛੰਨੀ, ਹੀਰ ਆਖਿਆ ਗੱਲ ਦੁਸ਼ਵਾਰ ਹੋਈ। ਜਿਹੜੀ ਗੱਲ ਨੂੰ ਨੱਪ ਕੇ ਰੱਖਿਆ ਸੀ, ਉਹ ਪਰਦਿਓਂ ਨਿਕਲ ਕੇ ਪਾਰ ਹੋਈ। ਚਾਚਾ ਨਾਲ ਚਲਾਕੀ ਦੇ ਜਿੱਤਿਆ ਏ, ਪਹਿਲੇ ਵਾਰ ਵਿੱਚ ਅਸਾਂ ਦੀ ਹਾਰ ਹੋਈ। ਪਾਣੀ ਲੈਣ ਮੈਂ ਦੂਰ ਤੋਂ ਗਈ ਕਾਹਨੂੰ, ਮੇਰੀ ਅਕਲ ਤੇ ਰੱਬ ਦੀ ਮਾਰ ਹੋਈ। ਮੇਰੇ ਆਉਣ ਤੱਕ ਉਸ ਗਦੂਦ ਤਾਈਂ ਤੁਸੀਂ ਆਪਣੇ ਕੋਲ ਬਿਠਾਉਣਾ ਸੀ। ਇੱਧਰ ਉੱਧਰ ਦੀ ਛੇੜ ਕੇ ਗੱਲ ਕੋਈ, ਇੱਥੇ ਚਾਲ ਦੇ ਨਾਲ ਅਟਕਾਉਣਾ ਸੀ। ਜਿਹੜਾ ਅਸਾਂ ਨੂੰ ਜਾਲ ਵਿੱਚ ਫਾਉਣ ਆਇਆ, ਉਲਟੀ ਫਾਹੀ ਦੇ ਵਿੱਚ ਫਸਾਉਣਾ ਸੀ। ਲੰਘੇ ਪੋਸਤੀ ਚੁਗਲ ਬਹਿਰੂਪੀਏ ਨੂੰ, ਮੈਂ ਤਾਂ ਆਣ ਕੇ ਚੁੱਲ੍ਹੇ ਵਿੱਚ ਡਾਹੁਣਾ ਸੀ, ਮੈਂ ਤਾਂ ਆਣ ਕੇ ਚੁੱਲ੍ਹੇ ਵਿੱਚ ਡਾਹੁਣਾ ਸੀ।